ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਤੂੜੀ ਦੇ ਰੇਟ ਕੀ ਚੱਲ ਰਹੇ ਆ ਇਸ ਟਾਈਮ 'ਤੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਜਿਹੜੀ ਨਵੀਂ ਆਉਣ ਵਾਲੀ ਆ ਕੀ ਰੇਟ ਰਹਿਣਗੇ। ਜਿਸ ਤਰ੍ਹਾਂ ਜਿੱਥੇ ਕਣਕ ਦੀ ਕਟਾਈ ਸ਼ੁਰੂ ਹੋ ਗਈ ਆ ਮੱਧ ਪ੍ਰਦੇਸ਼, ਇੱਧਰ ਤੂੜੀ ਦੇ ਰੇਟ ਕੀ ਚੱਲ ਰਹੇ ਆ, ਪੂਰੀ ਜਾਣਕਾਰੀ ਅੱਗੇ ਆਪਾਂ ਇਸ ਵੀਡੀਓ ਵਿੱਚ ਦੇਵਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਵਾਲਾ ਬਟਨ ਜਰੂਰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਸੋ ਸ਼ੁਰੂ ਕਰਦੇ ਹਾਂ ਜੀ ਆਪਾਂ, ਜਿੱਥੇ ਤੂੜੀ ਨਵੀਂ ਬਣ ਰਹੀ ਆ MP ਦੇ ਵਿੱਚ ਤੇ ਰਾਜਸਥਾਨ ਦੇ ਵਿੱਚ, ਉੱਥੇ ਤੂੜੀ ਦਾ ਰੇਟ 200 ਤੋਂ ਲੈ ਕੇ 250 ਰੁਪਏ ਕੁਇੰਟਲ ਨੂੰ ਵਿਕ ਰਹੀ ਆ ਹੁਣ।
ਸੋ ਆਪਣੇ ਇੱਧਰ ਪੰਜਾਬ ਦੀ ਗੱਲ ਕਰ ਲਈਏ ਤੇ ਇੱਥੇ ਵੀ ਜਿਹੜਾ ਸੀਜ਼ਨ ਆ ਉਹ 10-15 ਦਿਨਾਂ ਨੂੰ ਜਿਹੜਾ ਉਹ ਸਟਾਰਟ ਹੋ ਜਾਣਾ ਵਾ, ਅਤੇ ਇੱਧਰ ਲੋਕ ਸਾਰੇ ਤੂੜੀ ਦਾ ਵਾਧਾ ਵੇਚੀ ਜਾਂਦੇ ਆ, ਸਾਰੇ ਆਪਣੇ ਗੋਦਾਮ ਵਿਹਲੇ ਕਰਨ ਡੇ ਨਵੀਂ ਤੂੜੀ ਪਾਉਣ ਵਾਸਤੇ, ਅਤੇ ਇਸ ਕਰਕੇ ਤੂੜੀ ਦੀ ਜਿਹੜੀ ਆ ਉਹ ਕੀਮਤਾਂ 'ਚ ਥੋੜ੍ਹੀ ਜਿਹੀ ਗਿਰਾਵਟ ਦਿਖੀ ਆ, ਜ਼ਿਆਦਾ ਵੀ ਨਹੀਂ ਗੀ। ਅਤੇ ਇੱਕ ਹੋਰ ਗਿਰਾਵਟ ਦਾ ਜਿਹੜਾ ਵਾ ਉਹ ਵੱਡਾ ਕਾਰਨ ਆ ਕਿ ਜਿਹੜਾ ਰਾਜਸਥਾਨ ਅਤੇ MP 'ਚੋਂ ਭੋਅ ਆ ਰਿਹਾ ਵਾ, ਜਿਹੜਾ ਸਰ੍ਹੋਂ ਦਾ ਤੂੜਾ ਜਿਹਨੂੰ ਕਹਿ ਦਿੰਦੇ ਆ, ਉਹ ਬਹੁਤ ਜਿਹੜਾ ਜਿਹੜਾ ਪੰਜਾਬ 'ਚ ਆ ਰਿਹਾ ਵਾ। ਫੈਕਟਰੀਆਂ ਦੇ ਵਿੱਚ ਅੱਗੇ ਬਾਪ ਜਿੱਥੇ ਤੂੜੀ ਦਾ ਇਸਤੇਮਾਲ ਕਰਦੇ ਸੀ, ਉੱਥੇ ਹੁਣ ਜਿਹੜਾ ਉਹਦਾ ਤੂੜੇ ਦਾ ਜ਼ਿਆਦਾ ਇਸਤੇਮਾਲ ਹੋ ਰਿਹਾ, ਬਹੁਤ ਜ਼ਿਆਦਾ, ਕਿਉਂਕਿ ਉਹਨੂੰ ਅੱਗ ਜਿਹੜਾ ਵਾ ਉਹ ਜ਼ਿਆਦਾ ਲੱਗਦੀ ਆ, ਤੇਲ ਹੁੰਦਾ ਉਹਦੇ ਵਿੱਚ। ਸੋ ਭੱਠਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਹ ਇਸਤੇਮਾਲ ਹੋ ਰਿਹਾ, ਇਸ ਕਰਕੇ ਵੀ ਤੂੜੀ ਦੀ ਖਪਤ ਥੋੜ੍ਹੀ ਇਸ ਵਾਰ ਘਟੀ ਆ। ਅਤੇ ਹੁਣ ਜੇ ਤੂੜੀ ਦੀ ਰੇਟ ਦੀ ਗੱਲ ਕਰ ਲਈਏ ਤਾਂ ਇੱਥੇ ਤੂੜੀ ਦੇ ਰੇਟ ਆ 350 ਤੋਂ ਲੈ ਕੇ 450 ਦੇ ਵਿੱਚ ਵਿੱਚ ਤੂੜੀ ਜਿਹੜੀ ਆ ਇੱਥੇ ਵਿਕ ਰਹੀ ਆ ਜੀ।
ਜੇ ਨਵੀਂ ਤੂੜੀ ਦੀ ਗੱਲ ਕਰ ਲਈਏ ਤਾਂ ਨਵੀਂ ਤੂੜੀ ਜਿਹੜੀ ਆ ਉਹ 300 ਤੋਂ 350 ਦੇ ਵਿੱਚ ਰਹਿਣ ਦੀ ਜਿਹੜੀ ਆਸ ਹੈਗੀ ਆ। ਸੋ ਬਾਕੀ ਹੋਰ ਅਪਡੇਟ ਤਾਂ ਆਪਣੇ ਤੱਕ ਪਹੁੰਚਦੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ ਜੀ।